ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ ਚੈਨਲ Punjab Agro Kakrala ਉੱਤੇ। ਸੋ ਬਾਬਿਓ, ਬਹੁਤ ਟਾਈਮ ਬਾਅਦ ਇੱਕ ਨਵੀਂ ਵੀਡੀਓ ਤੁਹਾਡੇ ਅੱਗੇ ਹੋਰ ਲੈ ਕੇ ਆ ਚੁੱਕੇ ਹਾਂ ਜੀ। ਸੋ ਬਈ 3610 ਟਰੈਕਟਰ ਆ ਫੋਰਡ, ਆਪਾਂ ਨੇ ਟਾਇਰ ਲਾਏ ਨੇ ਜੀ, ਬੂਮ ਸਪਰੇ ਆਪਾਂ ਇਹ 'ਤੇ ਆਪਾਂ ਫਿੱਟ ਕਰਨਾ ਜੀ, ਠੀਕ ਹੈ ਜੀ। ਸੋ ਬੂਮ ਵਾਲਾ ਟਰੈਕਟਰ ਆਪਾਂ ਤਿਆਰ ਕਰ ਰਹੇ ਸੀ। ਸੋ ਇਹਦੇ ਪਹੀਏ ਫਿੱਟ ਹੋ ਚੁੱਕੇ ਨੇ, ਠੀਕ ਹੈ ਜੀ। ਇਸ ਵਾਰ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਆ, ਠੀਕ ਹੈ। ਇਸ ਵਾਰ ਆਪਾਂ ਨੇ ਅਗਲੇ ਪਹੀਆਂ ਦੇ ਵਿੱਚ ਸਪੇਸਰ ਨਹੀਂ ਪਾਏ, ਠੀਕ ਹੈ ਜੀ। ਸੋ ਆਪਾਂ ਨੇ ਇੱਕ ਨਵੀਂ ਤਕਨੀਕ ਨਾਲ ਇਹਨੂੰ, ਨਵੀਂ ਸੋਧ ਨਾਲ ਆਪਾਂ ਨੇ ਇਹਨੂੰ ਹੋਰ ਵਧੀਆ ਬਣਾ ਕੇ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ ਜੀ। ਸੋ ਮੇਨ ਇਹ ਆਲੂਆਂ ਦੇ ਵਿੱਚ ਨਾ, ਸਬਜ਼ੀਆਂ ਦੇ ਵਿੱਚ ਚੱਲੂਗਾ ਜੀ, ਠੀਕ ਹੈ ਜੀ। ਸੋ ਆਪਾਂ ਨੇ ਉਹ ਹਿਸਾਬ ਨਾਲ ਆਪਾਂ ਇਹਦੀ ਫਿਟਿੰਗ ਕੀਤੀ ਹੈ ਜੀ, ਠੀਕ ਹੈ ਜੀ। ਇਹਦੀ ਐਡਜਸਟਮੈਂਟ ਆਪਾਂ ਰੱਖੀ ਹੈਗੀ। ਸੋ ਪਾਵਰ ਸਟੀਅਰਿੰਗ ਵੀ ਨਾਲ ਕੀਤਾ ਜੀ, ਠੀਕ ਹੈ, ਤੇ ਪਹੀਏ ਫਿੱਟ ਕੀਤੇ ਨੇ। ਜੋ ਇਹਦੀ ਟੈਂਕੀ ਹੈਗੀ, ਸੋ ਟੈਂਕੀ ਇਹਦੀ ਆਪਾਂ ਉੱਪਰ ਫਿੱਟ ਕਰਾਂਗੇ, ਠੀਕ ਹੈ ਜੀ। ਸੋ ਆਪਾਂ ਹਜੇ ਤੱਕ ਆਪਾਂ ਪਹੀਏ ਫਿੱਟ ਕਰਕੇ ਆਪਾਂ ਇਹਦੀ ਜਿਹੜੀ ਕਟਾਈ ਆ ਆਪਾਂ ਸਿਰਫ ਉਹ ਚੈੱਕ ਕਰ ਰਹੇ ਹਾਂਗੇ ਚਲਾ ਕੇ ਵੀ ਇਹਦੀ ਕਿੰਨੇ ਕੁ ਟਾਈਮ ਦੇ ਕਿੰਨੇ ਕੁ ਜਗ੍ਹਾ ਦੇ ਵਿੱਚ ਉਹਦੀ ਇਹ ਮੁੜਦਾ ਗਾ ਅਤੇ ਕੋਈ ਮਤਲਬ ਵਾਈਬ੍ਰੇਸ਼ਨ ਨਹੀਂ ਜਾਂਦੀ ਨਾ। ਸੋ ਆਪਾਂ ਪਹੀਆਂ ਦੀ ਜਿਹੜੀ ਫਿਟਿੰਗ ਆ ਨਾ, ਜੋ ਉਹਦੀ ਐਡਜਸਟਮੈਂਟ ਆਪਾਂ ਨੇ ਕੀਤੀ ਆ, ਦੇਖ ਰਹੇ ਹਾਂਗੇ ਵੀ ਬਿਲਕੁਲ ਸਹੀ ਆ ਜਾਂ ਮਾੜਾ ਮੋਟਾ ਕੁਛ ਹੋਰ ਆ, ਠੀਕ ਆ। ਸੋ ਆਪਾਂ ਕਟਾਈ ਕਟੂਈ ਚੈੱਕ ਕਰ ਰਹੇ ਹਾਂ ਜੀ ਇਹਨਾਂ ਦੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋਗੇ। ਸੋ ਜਿੱਥੋਂ ਨੋਰਮਲ ਟਰੈਕਟਰ ਜਿੰਨੀ ਜਗ੍ਹਾ ਲੈਂਦਾ ਗਾ, ਉਨੀ ਕੁ ਜਗ੍ਹਾ ਦੇ ਵਿੱਚੋਂ ਹੀ ਇਹ ਮੁੜ ਰਿਹਾ, ਕਿਉਂਕਿ ਆਪਾਂ ਇਹਦੇ ਇਸ ਵਾਰ ਸਪੇਸਰ ਨਹੀਂ ਪਾਏ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋਗੇ। ਸੋ ਆਪਣਾ ਪਿਛਲਾ ਟੈਂਕੀ ਦਾ ਫੰਡੇਸ਼ਨ ਵੀ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ ਹੈਗਾ। ਸੋ ਬਸ ਆਪਾਂ ਟੈਂਕੀ ਰੱਖਣੀ ਆ ਅਤੇ ਆਪਾਂ ਇਹਦੇ ਜਿਹੜਾ ਪੰਪ ਲਾਵਾਂਗੇ, ਉਹ ਆਪਾਂ ਲਾਵਾਂਗੇ ਡਾਇਫਰਾਮ ਵਾਲਾ ਪੰਪ। ਸੋ ਜਿਵੇਂ ਜਿਵੇਂ ਆਪਾਂ ਇਹਦੇ ਵਿੱਚ ਹੁਣ ਕੰਮ ਕਰਾਂਗੇ, ਨਾਲ ਨਾਲ ਉਹਦੀ ਵੀਡੀਓ ਬਣਾ ਕੇ ਤੁਹਾਡੇ ਅੱਗੇ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਜੀ, ਠੀਕ ਹੈ ਜੀ। ਸੋ ਥੋੜ੍ਹਾ ਟਾਈਮ ਆਪਾਂ ਵਿੱਚ ਦੀ ਗੈਪ ਹੋ ਗਏ ਤੇ ਵੀਡੀਓ ਪਾਉਣੇ ਬੰਦ ਕਰ ਦਿੱਤੀਆਂ ਤੀਆਂ। ਸੋ ਹੁਣ ਦੁਬਾਰਾ ਫਿਰ ਰੈਗੂਲਰ ਹੀ ਵੀਡੀਓ ਆਈ ਕਰਨੀ ਹੈ ਖੇਤੀਬਾੜੀ ਦੇ ਸੰਦਾਂ ਰਿਲੇਟਡ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸਬਸਕ੍ਰਾਈਬ ਕਰਿਓ। ਜਿਹੜੇ ਬੰਦੇ ਵੀਡੀਓ ਦੇਖ ਰਹੇ ਨੇ, ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਦੇਖ ਸਕਦੇ ਹੋ ਜੀ ਕਟਾਈ ਆ। ਸੋ ਨੋਰਮਲੀ ਜਿੰਨਾ ਕੁ ਟਰੈਕਟਰ, ਨੋਰਮਲ ਟਰੈਕਟਰ ਜਿਹੜਾ ਆਮ ਪਹੀਆਂ ਵਾਲਾ ਟਰੈਕਟਰ ਇੱਥੋਂ ਮੁੜਦਾ ਗਾ, ਉਨੇ ਕੁ ਜਗ੍ਹਾ ਦੇ ਵਿੱਚੋਂ ਹੀ ਇਹੀ ਮੁੜ ਰਿਹਾ ਗਾ, ਠੀਕ ਹੈ ਜੀ। ਸੋ ਇਹਦੇ ਆਪਾਂ ਇੱਕ ਨਵੀਂ ਤਕਨੀਕ ਨਾਲ ਗੰਨਾਂ ਲਾਉਣੀਆਂ ਨੇ, ਸੋ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਠੀਕ ਆ। ਜੋ ਉਹਦੀਆਂ ਸਪਲਾਈਆਂ ਨੇ ਆਪਾਂ ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਵੇਂ ਕਿਵੇਂ ਆਪਾਂ ਕਿੱਥੋਂ ਸਪਲਾਈ ਲੈ ਕੇ ਕਿਵੇਂ ਰੱਖਣੀ ਹੈਗੀ, ਠੀਕ ਹੈ ਜੀ। ਸਾਡੇ ਚੈਨਲ ਨਾਲ ਜੁੜੇ ਰਹੋਗੇ, ਸਬਸਕ੍ਰਾਈਬ ਕਰਿਆ ਕਰੋ ਯਾਰ, ਜਿੰਨੀ ਵੀਡੀਓ ਤੁਹਾਡੇ ਨਾਲ ਆਪਾਂ ਪਾਈਏ ਤੁਹਾਡੇ ਨਾਲ ਸਾਂਝੀਆਂ ਹੋਣ, ਠੀਕ ਹੈ ਜੀ। ਜੇ ਕਿਸੇ ਪਾਸੋਂ ਕੋਈ ਕਮੀ ਲੱਗਦੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਆਪਾਂ ਉਹ ਵੀ ਪੂਰੀ ਕਰਾਂਗੇ।
ਤੇ ਜੋ ਵੀ ਅਸੀਂ ਨਵੀਂ ਤਕਨੀਕ ਲੈ ਕੇ ਆਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ। ਸੋ ਇਹਦੀ ਕਟਾਈ ਕਟੂਈ ਬਿਲਕੁਲ ਓਕੇ ਹੈਗੀ ਤੇ ਆਪਾਂ ਹੁਣ ਬਸ ਟੈਂਕੀ ਫਿੱਟ ਕਰਕੇ, ਪੰਪ ਫਿੱਟ ਕਰਕੇ ਦੁਬਾਰਾ ਤੁਹਾਡੇ ਅੱਗੇ ਫੇਰ ਲੈ ਕੇ ਆਵਾਂਗੇ ਜੀ। ਸੋ ਸਤਿ ਸ੍ਰੀ ਅਕਾਲ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।